Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪਹਿਲਾ, ਅਸ਼ਟਪਦੀਆਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਸ ਵਕਤ ਸੰਗਤਾਂ ਨੂੰ ਤਾਰਦੇ ਹੋਏ ਬਿੰਦਰਾਬਨ ਵਿੱਚ ਪਹੁੰਚੇ, ਤਦ ਸਤਿਗੁਰਾਂ ਨੇ ਉੱਥੇ ਕੀ ਵੇਖਿਆ ਕਿ ਰਾਸ ਮੰਡਲ ਹੋ ਰਿਹਾ ਹੈ, ਜਿਸ ਵਿੱਚ ਕ੍ਰਿਸ਼ਨ ਗੋਪੀਆਂ ਤੇ ਗਵਾਲਿਆਂ ਦੇ ਰੂਪ ਵਿੱਚ ਹੋ ਕੇ ਲੋਕ ਕਾਮ ਭਾਵਨਾ ਦੇ ਸਹਿਤ ਹੋ ਰਹੇ ਹਨ। ਉਹਨਾਂ ਦੇ ਐਸੇ ਕੁਕਰਮ ਵੇਖਦਿਆਂ ਸਤਿਗੁਰਾਂ ਨੇ ਇਹ ਪਾਵਨ ਸ਼ਬਦ ਉਚਾਰਨ ਕੀਤਾ ਕਿ ਕਲਯੁਗ ਦਾ ਭਿਆਨਕ ਸਮਾਂ ਆ ਗਿਆ ਹੈ। ਦੂਸਰੀ ਉਥਾਨਕਾ ਇਸ ਦੀ ਮਹਾਂਪੁਰਖ ਇਸ ਤਰ੍ਹਾਂ ਵੀ ਦੱਸਿਆ ਕਰਦੇ ਸਨ ਕਿ ਇਹ ਵੀ ਮੰਨਿਆ ਹੈ ਕਿ ਜਗਤ ਗੁਰੂ ਨਾਨਕ ਦੇਵ ਜੀ ਸੰਗਰੂਰ ਦੇ ਕੋਲ, ਜਿੱਥੇ ਸ਼ਹਿਰ ਦੇ ਬਾਹਰਲੇ ਪਾਸੇ gurdwara ਨਾਨਕਿਆਣਾ ਸਾਹਿਬ ਬਣਿਆ ਹੋਇਆ ਹੈ, ਉੱਥੇ ਬਿਰਾਜਮਾਨ ਸਨ। ਉੱਥੇ ਉਜਾੜ ਵਿੱਚ ਸਤਿਗੁਰਾਂ ਦੀ ਪਰਖ ਕਰਨ ਵਾਸਤੇ ਕਲਯੁਗ ਆਇਆ। ਉਸ ਸਮੇਂ ਬੜੀ ਭਾਰੀ ਹਨੇਰੀ ਉੱਠੀ, ਜਿਸ ਨੂੰ ਦੇਖ ਕੇ ਭਾਈ ਮਰਦਾਨਾ ਜੀ ਬੜੇ ਭੈਭੀਤ ਹੋਏ ਅਤੇ ਸਤਿਗੁਰਾਂ ਨੂੰ ਆਖਣ ਲੱਗੇ ਕਿ ਮਹਾਰਾਜ, ਲੱਗਦਾ ਹੈ ਕਿ ਹਨੇਰੀ ਤਾਂ ਮੇਰੀ ਜਾਨ ਲੈਣ ਵਾਸਤੇ ਆਈ ਹੈ। ਸਤਿਗੁਰਾਂ ਨੇ ਕਿਹਾ ਕਿ ਮਰਦਾਨਿਆਂ, ਡਰ ਨਹੀਂ, ਪਰਮੇਸ਼ਰ ਨੂੰ ਚੇਤੇ ਕਰ। ਹਨੇਰੀ ਦੇ ਭੈ ਕਾਰਨ ਰੱਬ ਰੱਬ ਕਰਦੇ ਮਰਦਾਨੇ ਦੇ ਮੂੰਹ ਲੁਕਾ ਲਿਆ। ਫਿਰ ਬੜਾ ਭਾਰੀ ਬੱਦਲ ਗਰਜਿਆ, ਬਿਜਲੀ ਕੜਕੀ, ਚਾਰ ਚੁਫੇਰੇ ਹਨੇਰਾ ਹੀ ਹਨੇਰਾ ਛਾ ਗਿਆ। ਫਿਰ ਗੜਿਆਂ ਦੇ ਰੂਪ ਵਿੱਚ ਵਰਖਾ ਆਈ, ਪਰ ਹਜੂਰ ਪਾਸ ਕੋਈ ਵੀ ਗੜਾ ਨਾ ਗਿਰਿਆ। ਫਿਰ ਕਲਯੁਗ ਆਪਣਾ ਰੂਪ ਧਾਰ ਕੇ ਸਤਿਗੁਰਾਂ ਦੇ ਸਾਹਮਣੇ ਆਇਆ। ਉਸ ਦਾ ਸੋਨੇ ਰੰਗਾ ਸਰੀਰ ਸੀ, ਇੱਕ ਹੱਥ ਨਾਲ ਜ਼ੁਬਾਨ ਪਕੜੀ ਹੋਈ ਸੀ, ਦੂਸਰੇ ਹੱਥ ਨਾਲ ਉਹਨੇ ਆਪਣੀ ਇੰਦਰੀ ਸ਼ਿਸ਼ਨ ਲਿੰਗ ਪਕੜਿਆ ਹੋਇਆ ਸੀ। ਇਸ ਨੇ ਸਤਿਗੁਰਾਂ ਉੱਤੇ ਜ਼ੋਰ ਚਲਾਉਣ ਦਾ ਯਤਨ ਕੀਤਾ, ਪਰ ਕੋਈ ਜ਼ੋਰ ਨਾ ਚੱਲਿਆ। ਸਤਿਗੁਰਾਂ ਨੇ ਕਲਯੁਗ ਦਾ ਐਸਾ ਰੂਪ ਦੇਖ ਕੇ ਇਹ ਪਾਵਨ ਸ਼ਬਦ ਉਚਾਰਨ ਕੀਤਾ, ਜੋ ਰਾਮਕਲੀ ਰਾਗ ਵਿੱਚ ਅਸ਼ਟਪਦੀਆਂ ਅੱਠ ਪਦਾਂ ਵਾਲਾ ਸ਼ਬਦ ਪਹਿਲਾਂ ਵਸਤੂ ਨਿਰਦੇਸ਼ਕ ਮੰਗਲ ਕਰਦਿਆਂ ਉਚਾਰਨ ਕਰਦੇ ਆ। ਇੱਕ ਅਦੁੱਤੀ ਪਰਮੇਸ਼ਰ ਵਾਹਿਗੁਰੂ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਹੈ। ਸੋਈ ਚੰਦ ਚੜ੍ਹੈ ਸੇ ਤਾਰੇ, ਸੋਈ ਦਿਨੀਅਰ ਤਪਤ ਰਹੈ। ਹੇ ਭਾਈ, ਉਹ ਹੀ ਸਤਜੁਗ ਤ੍ਰੇਤਾ ਦੁਆਪਰ ਵਾਲਾ ਹੁਣ ਕਲਯੁਗ ਦੇ ਵਿੱਚ ਚੰਦਰਮਾ ਚੜ੍ਹਦਾ ਹੈ, ਉਹੀ ਆਕਾਸ਼ ਵਿੱਚ ਤਾਰੇ ਹਨ ਅਤੇ ਉਹੀ ਦਿਨੀਅਰ ਸੂਰਜ ਤਪਤ ਤਪ ਰਿਹਾ, ਗਰਮਾਇਸ਼ ਕਰ ਰਿਹਾ।
ਸਾ ਧਰਤੀ ਸੋ ਪੌਣ ਝੁਲਾਰੇ, ਜੁਗ ਜੀਅ ਖੇਲੇ ਥਾਵ ਕੈਸੇ। ਸਾ ਕਹੀਏ ਉਹੀ ਸਤਜੁਗ ਤ੍ਰੇਤੇ ਦੁਆਪਰ ਵਾਲੀ ਧਰਤੀ ਪ੍ਰਿਥਵੀ ਹੈ, ਉਹੀ ਪੌਣ ਹਵਾ ਦੇ ਝੁਲਾਰੇ ਬੁੱਲੇ ਹਨ, ਫਿਰ ਕਲਯੁਗ ਕਿਵੇਂ ਆਇਆ ਜਾਣੀਏ? ਗੁਰ ਉੱਤਰ ਦਿੰਦੇ ਆਪ ਹੀ, ਜੁਗ ਕਲਯੁਗ ਜੀ ਕਹੀਏ ਜੀਵਾਂ ਦੇ ਹਿਰਦਿਆਂ ਵਿੱਚ ਖੇਲਦਾ ਹੈ। ਹੋਰ ਥਾਂ ਥਾਂ ਕੈਸੇ ਕਿਸ ਪ੍ਰਕਾਰ ਦਸੀਏ? ਭਾਵ ਕਲਯੁਗ ਨੇ ਜੀਵਾਂ ਦੇ ਸੁਭਾਅ ਬਦਲ ਦਿੱਤੇ ਵਾ ਕਲਯੁਗ ਦੇ ਜੀਵ ਹਰ ਵਕਤ ਕਾਮ ਕ੍ਰੋਧ ਆਦਿ ਵਿਕਾਰਾਂ ਨੂੰ ਭੋਗਣ ਵਾਲੇ ਹੋਰ ਹੀ ਖੇਲ ਖੇਲਦੇ ਰਹਿੰਦੇ। ਇਸ ਲਈ ਇਹ ਸਰੂਪ ਰੂਪੀ ਥਾਂ ਨੂੰ ਕਿਸ ਪ੍ਰਕਾਰ ਪਾ ਸਕਦੇ ਆ? ਭਾਵ ਨਹੀਂ ਪਾ ਸਕਦੇ। ਵਾ ਕਲਯੁਗ ਸਾਰਿਆਂ ਦੇ ਹਿਰਦਿਆਂ ਵਿੱਚ ਖੇਡ ਰਿਹਾ, ਇਸ ਲਈ ਕਿਸ ਥਾਂ ਕਲਯੁਗ ਹੈ? ਭਾਵ ਸਭ ਥਾਵਾਂ ਵਿੱਚ ਕਲਯੁਗ ਹੈ। ਅਥਵਾ ਉਹ ਵੈਰਾਗ ਰੂਪੀ ਚੰਦਰਮਾ ਗੁਰਮੁਖ ਜਨਾਂ ਦੇ ਅੰਦਰ ਚੜ੍ਹਿਆ ਹੋਇਆ, ਉਹੀ ਸ਼ੁਭ ਗੁਣਾਂ ਰੂਪੀ ਤਾਰੇ ਹਨ, ਉਹ ਹੀ ਅਗਿਆਨ ਰੂਪੀ ਸੂਰਜ ਤਪ ਰਿਹਾ, ਉਹ ਹੀ ਬੁੱਧ ਰੂਪ ਧਰਤੀ ਹੈ, ਉਹ ਹੀ ਗੁਰਮੁਖ ਜਨਾਂ ਦੇ ਦੁਨੀਆ ਅੰਦਰ ਇਸ ਕਲਯੁਗ ਦੇ ਸਮੇਂ ਵਿੱਚ ਜਸ ਰੂਪ ਹਵਾ ਦੇ ਬੁੱਲੇ ਵਗਦੇ, ਪਰੰਤੂ ਕਲਯੁਗੀ ਜੀਵਾਂ ਦੇ ਹਿਰਦੇ ਵਿੱਚ ਵਿਕਾਰ ਖੇਡ ਰਹੇ। ਇਸ ਲਈ ਕਲਯੁਗੀ ਵਿਕਾਰੀ ਜੀਵ ਸਰੂਪ ਥਾਂ ਨੂੰ ਕਿਵੇਂ ਪਾ ਸਕਣਗੇ? ਨਹੀਂ ਪਾ ਸਕਦੇ। ਜੀਵਨ ਤਲਬ ਨਿਵਾਰ। ਹੇ ਭਾਈ, ਜੀਵਨ ਜ਼ਿੰਦਗੀ ਦੇਣ ਵਾਲੇ ਪਰਮੇਸ਼ਰ ਵਾਹਿਗੁਰੂ ਵਾ ਜੀਵਨ ਚੇਤਨ ਸਰੂਪ ਦੀ ਪ੍ਰਾਪਤੀ ਰੂਪ ਤਲਬ ਇੱਛਾ ਕਲਯੁਗੀ ਜੀਵਾਂ ਨੇ ਅੰਦਰੋਂ ਉੱਕਾ ਹੀ ਨਿਵਾਰ ਨਿਵਰਤ ਕਰ ਦਿੱਤੀ ਹੈ। ਵਾਹੇ ਭਾਈ, ਕਲਯੁਗ ਦੇ ਸਮੇਂ ਵਿੱਚ ਜੀਵਨ ਦੀ ਇੱਛਾ ਨੂੰ ਅੰਦਰੋਂ ਨਿਵਰਤ ਕਰ ਦੇਣਾ ਕਰੋ। ਵਾ ਜੀਵਾਂ ਨੇ ਪਰਮੇਸ਼ਰ ਦਾ ਭਜਨ ਕਰਨਾ, ਸੇਵਾ ਕਰਨੀ ਆਦਿ ਚੰਗੇ ਪਾਸੇ ਜਾਣ ਵਾਲਾ ਜੀਵਨ ਨਿਵਰਤ ਕਰ ਦਿੱਤਾ, ਛੱਡ ਹੀ ਦਿੱਤਾ। ਹੋਵੈ ਪਰਵਾਣਾ ਕਰਹਿ ਧਿੰਗਾਣਾ, ਕਲ ਲਖਣ ਵਿਚਾਰ। ਰਹਾਉ। ਪਾਤਸ਼ਾਹ ਫਰਮਾਉਂਦੇ, ਜੋ ਧਿੰਗਾਣਾ ঙੰਗੇ ਨਾਲ ਆਇਆ, ਧੱਕੇਬਾਜ਼ੀ ਕਰਦਾ, ਭਾਵ ਆਪਣੀ ਹਕੂਮਤ ਦੇ ਨਸ਼ੇ ਵਿੱਚ ਜ਼ਬਰਦਸਤੀ ਕਰਦਾ, ਉਹ ਇਸ ਕਲਯੁਗ ਦੇ ਸਮੇਂ ਵਿੱਚ ਪਰਵਾਣਾ ਪ੍ਰਵਾਨਿਤ ਮੁਖੀ ਹੁੰਦਾ। ਸਿਆਣੇ ਕਹਿੰਦੇ ਲੁੱਚਾ ਲੰਡਾ ਚੌਧਰੀ ਗੁੰਡੀ ਰਨ ਪ੍ਰਧਾਨ। ਇਹ ਕਲਯੁਗ ਦੇ ਲੱਖਣ ਲੱਛਣ ਵਿਚਾਰਨਾ ਕਰੋ। ਵਾਏ ਕਲ ਝਗੜੇ ਵਾਲੇ ਲੱਛਣ ਹਨ। ਰਹਾਉ। ਕਿਤੈ ਦੇਸ ਨਾ ਆਇਆ ਸੁਣੀਐ, ਤੀਰਥ ਪਾਸ ਨ ਬੈਠਾ। ਇਹ ਕਲਯੁਗ ਕਿਸੇ ਇੱਕ ਦੇਸ਼ ਵਿੱਚ ਆਇਆ ਹੈ ਨਹੀਂ ਸੁਣੀਦਾ, ਅਤੇ ਨਾ ਹੀ ਕਿਸੇ ਤੀਰਥ ਦੇ ਪਾਸ ਕੋਲ ਬੈਠਾ, ਵਾ ਨਾ ਹੀ ਇਹ ਆਪਣੀ ਪੂਜਾ ਕਰਾਉਣ ਵਾਸਤੇ ਕਿਸੇ ਤੀਰਥ ਦੇ ਕੋਲ ਬੈਠਾ ਹੈ। ਦਾਤਾ ਦਾਨ ਕਰੇ ਤਹ ਨਾਹੀ, ਮਹਿਲ ਉਸਾਰ ਨ ਬੈਠਾ। ਜਿੱਥੇ ਕੋਈ ਦਾਤਾ ਬਣ ਕੇ ਦਾਨ ਕਰਦਾ, ਇਹ ਉੱਥੇ ਵੀ ਨਹੀਂ ਬੈਠਦਾ। ਇਹ ਕਿਸੇ ਥਾਂ ਉੱਤੇ ਮਹਿਲ ਸੁੰਦਰ ਮਕਾਨ ਉਸਾਰ ਕੇ ਵੀ ਨਹੀਂ ਬਹਿੰਦਾ। ਜੇ ਕੋ ਸਤ ਕਰੇ ਸੋ ਛੀਜੈ, ਤਪ ਘਰ ਤਪ ਨ ਹੋਈ।
ਜੇਕਰ ਕੋਈ ਸੱਚ ਬੋਲਣਾ ਕਰਦਾ, ਉਸ ਦਾ ਉਹ ਪ੍ਰਣ ਨਾਸ਼ ਹੋ ਜਾਂਦਾ, ਭਾਵ ਉਹ ਝੂਠ ਬੋਲਣ ਲੱਗ ਜਾਂਦਾ। ਤਪ ਤਪੀ ਤਪਸਵੀ ਪੁਰਖਾਂ ਦੇ ਘਰ ਵਿੱਚ ਤਪੱਸਿਆ ਨਹੀਂ ਹੁੰਦੀ, ਭਾਵ ਕਿਸੇ ਨਾ ਕਿਸੇ ਕਾਰਨ ਵਿਘਨ ਪੈ ਜਾਂਦਾ ਵਾ ਤਪੀਏ ਪੁਰਖਾਂ ਦੇ ਘਰ ਇਕਾਗਰਤਾ ਰੂਪੀ ਤਪ ਨਹੀਂ ਹੁੰਦਾ। ਜੇ ਕੋ ਨਾਉ ਲਏ ਬਦਨਾਵੀ, ਕਲ ਕੇ ਲਖਣ ਏਈ। ਹੋਰ ਅੱਗੇ ਸਪਸ਼ਟ ਕਰ ਰਹੇ ਆ, ਜੇਕਰ ਕੋਈ ਪੁਰਖ ਪਹਿਲਾਂ ਪਹਿਲਾਂ ਪਰਮੇਸ਼ਰ ਦਾ ਨਾਮ ਲੈ ਵੀ ਲਵੇ, ਜਪਣਾ ਕਰੇ, ਤਾਂ ਲੋਕ ਉਸ ਦੀ ਬਦਨਾਮੀ, ਅਪਕੀਰਤੀ, ਬਦਨਾਮੀ ਕਰਨ ਲੱਗ ਜਾਂਦੇ ਕਿ ਪਹਿਲਾਂ ਇਤਨੇ ਮਾੜੇ ਕਰਮ ਕਰਦਾ ਸੀ। ਕਹਿੰਦੇ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਇਹੀ ਇਹੋ ਜਿਹੇ ਕਲਯੁਗ ਦੇ ਲੱਖਣ ਹਨ। ਜਿਸ ਸਿਕਦਾਰੀ ਤਿਸ ਹੈ ਖੁਆਰੀ, ਚਾਕਰ ਕੇਹ ਡਰੜਾ। ਹਾਂ, ਜਿਸ ਦੀ ਸਿਕਦਾਰੀ, ਥਾਣੇਦਾਰੀ, ਸਰਦਾਰੀ ਹੈ, ਉਸੇ ਦੀ ਖੁਆਰੀ ਬੇਇੱਜ਼ਤੀ ਹੁੰਦੀ ਹੈ। ਵਾ ਜੀਵ ਜਿਸ ਸਰਕਾਰ ਦੀ, ਸਰਦਾਰ ਦੀ ਨੌਕਰੀ ਕਰਨਗੇ, ਉਸੇ ਦੀ ਬਦਨਾਮੀ ਕਰਿਆ ਕਰਨਗੇ ਅਤੇ ਆਖਿਆ ਕਰਨਗੇ ਕਿ ਚਾਕਰ ਨੌਕਰ ਹੋ ਕੇ ਕਿਸ ਵਾਸਤੇ ਡਰਨਾ ਹੈ। ਐਸਾ ਕਲਯੁਗ ਦੇ ਜੀਵਾਂ ਦਾ ਸੁਭਾਅ ਹੋ ਜਾਵੇਗਾ। ਜਾ ਸਿਕਦਾਰੈ ਪਵੈ ਜੰਜੀਰੀ, ਤਾ ਚਾਕਰ ਹੱਥੋਂ ਮਰਣਾ। ਜਦੋਂ ਸਿਕਦਾਰੈ ਥਾਣੇਦਾਰ, ਸਰਦਾਰ, ਨੰਬਰਦਾਰ ਦੇ ਗਲ ਜੰਜੀਰੀ ਬੇੜੀ ਪੈਂਦੀ ਹੈ, ਤਦ ਚਾਕਰ ਨੌਕਰ ਦੇ ਹੱਥੋਂ ਹੀ ਉਸਦਾ ਮਰਨਾ ਹੁੰਦਾ। ਐਸੀ ਕਲਯੁਗ ਦੀ ਸਮੇਂ ਦੀ ਹਾਲਤ ਹੈ। ਆਖ ਗੁੜਾ ਕਲ ਆਈਐ। ਫਿਰ ਮਰਦਾਨਾ ਕਹਿਣ ਲੱਗਾ, ਮਹਾਰਾਜ, ਕਲਯੁਗ ਦੇ ਲੱਛਣ ਹੋਰ ਦੱਸਣਾ ਕਰੋ। ਪਾਤਸ਼ਾਹ ਫਰਮਾਉਂਦੇ, ਆਖ ਗੁਣਾ ਕਲ ਆਈਐ। ਹੇ ਭਾਈ, ਅਸੀਂ ਕਲਯੁਗ ਦੇ ਆਈਐ ਆਉਣ ਦੇ ਗੁਣਾਂ ਦਾ ਗੁਣ ਸੁਭਾਅ ਆਖਣਾ ਕੀਤਾ। ਵਾਏ ਕਲ ਕਲਪਨਾ ਲੜਾਈ ਦਾ ਸਮਾਂ ਆ ਗਿਆ ਹੈ। ਤੇਹੁ ਜੁਗ ਕੇਰਾ ਰਹਿਆ ਤਪਾਵਸ, ਜੇ ਗੁਣ ਦੇਹ ਤਪਾਈਐ ਰਹਾਉ। ਪਿਛਲੇ ਤਿੰਨੇ ਸਤਜੁਗ, ਤ੍ਰੇਤਾ, ਦੁਆਪਰ ਦਾ ਤਪਾਵਸ ਨਿਆਂ ਰਹਿ ਚੁੱਕਾ ਹੈ, ਭਾਵ ਸਤ ਪ੍ਰਤੱਗੀ ਹੋਣਾ, ਜਗ ਕਰਨਾ, ਤਪ ਕਰਨਾ ਆਦਿ ਰਹਿ ਗਿਆ ਹੈ। ਜੇਕਰ ਪਰਮੇਸ਼ਰ ਕਿਰਪਾ ਕਰਕੇ ਗੁਰਾਂ ਦੁਆਰਾ ਆਪਣੇ ਜਸ ਰੂਪ ਗੁਣ ਗਾਉਣ ਦੀ ਦਾਤ ਦੇਣਾ ਕਰੇ, ਤਦ ਹੀ ਕੈਵਲ ਮੋਖ ਦੀ ਪਾਈਐ ਪ੍ਰਾਪਤੀ ਹੁੰਦੀ ਹੈ। ਰਹਾਉ। ਕਲ ਕਲ ਵਾਲੀ ਸਰਾ ਨਬੇੜੀ, ਕਾਜੀ ਕ੍ਰਿਸ਼ਨਾ ਹੋਆ। ਇਸ ਕਲਯੁਗ ਦੇ ਸਮੇਂ ਦੀ ਕਲਵਾਲੀ ਲੜਾਈ ਵਾਲੀ ਕਿਰਿਆ ਹੋ ਰਹੀ ਹੈ। ਵਾ ਜਿਵੇਂ ਨੀਲ ਦੀ ਭਰੀ ਹੋਈ ਕਾਲੀ ਮੱਟੀ ਹੁੰਦੀ, ਤਿਵੇਂ ਕਲਯੁਗ ਦੀ ਕਿਰਿਆ ਇੱਕ ਮੱਟੀ ਬਣੀ ਹੋਈ ਹੈ। ਅਤੇ ਜੋ ਸਰਾ ਨਿਬੇੜੀ, ਨਿਬੇੜਨ ਭਾਵ ਨਿਆਂ ਕਰਨ ਵਾਲਾ ਕਾਜੀ ਹੈ, ਉਸ ਕਾਜੀ ਦਾ ਮਨ ਪਰਾਏ ਹੱਕ ਖਾਣ ਰੂਪ ਕ੍ਰਿਸ਼ਨਾ ਕਾਲਾ ਹੋ ਗਿਆ ਹੈ। ਭਾਵ ਕਾਜੀ ਵੱਢੀ ਲੈ ਕੇ ਨਿਆਂ ਕਰਦੇ, ਵੱਢੀ ਲੈ ਕੇ ਹੱਕ ਗਵਾਏ ਕਰਦੇ ਆ। ਬਾਣੀ ਬ੍ਰਹਮਾ ਵੇਦ ਅਥਰਬਣ, ਕਰਨੀ ਕੀਰਤ ਲਹਿਆ।
ਜੋ ਬ੍ਰਹਮਾ ਦੀ ਰਚਿਤ ਬਾਣੀ ਅਥਰਬਣ ਵੇਦ ਵਿੱਚ ਪਰਮੇਸ਼ਰ ਦੀ ਕੀਰਤਨ ਭਗਤੀ ਦੀ ਮਹਿਮਾ ਹੈ, ਉਸ ਕੀਰਤਨ ਭਗਤੀ ਨੂੰ ਕਿਸੇ ਕਿਸੇ ਨੇ ਲਹਿਆ ਲੈਣਾ ਕੀਤਾ ਹੈ। ਕੋਈ ਵਿਰਲਾ ਭਾਗਾਂ ਵਾਲਾ ਲੈਂਦਾ। ਪਤ ਵਿਣ ਪੂਜਾ ਸਤ ਵਿਣ ਸੰਜਮ ਜਤ ਵਿਣ ਕਾਹੇ ਜਨੇਊ। ਪਤ ਪ੍ਰਤਿਸ਼ਠਾ ਤੋਂ ਵਿਣ ਹੁੰਦਾ ਬਗੈਰ ਪੂਜਾ ਕਿਸ ਕੰਮ ਆ? ਸਤ ਸੱਚ ਪ੍ਰਤੱਗੀ ਹੋਣ ਤੋਂ ਬਿਨ ਬਗੈਰ, ਸੰਜਮ ਨਿਜਮ ਜਤ ਇੰਦਰੀਆਂ ਦੇ ਵਸ ਰੱਖੇ ਤੋਂ ਬਗੈਰ ਜਨੇਊ ਜੰਜੂ ਪਹਿਨਿਆ ਕਿਸ ਕੰਮ ਹੈ? ਭਾਵ ਵਿਅਰਥ ਹੈ। ਵਾ ਜਤ ਰੱਖੇ ਤੋਂ ਬਗੈਰ ਜਨੇਊ ਕਾਹਦਾ? ਭਾਵ ਜਨੇਊ ਪਹਿਨਿਆ ਨਿਸਫਲ ਹੈ। ਨਾਵੋ ਧੋਵੋ ਤਿਲਕ ਚੜਾਵੋ ਸੁਚ ਵਿਣ ਸੋਚ ਨ ਹੋਈ। ਹੇ ਭਾਈ, ਤੁਸੀਂ ਤੀਰਥਾਂ ਉੱਤੇ ਜਾ ਕੇ ਨਹਾਵੋ, ਇਸ਼ਨਾਨ ਕਰਦੇ ਹੋ, ਬਸਤਰਾਂ ਨੂੰ ਧੋਂਦੇ ਹੋ, ਭਾਵ ਨੇਤੀ ਧੋਤੀ ਕਰਕੇ ਕਰਮਕਾਂਡ ਕਰਦੇ ਹੋ, ਆਪਣੇ ਮੱਥੇ ਉੱਤੇ ਵਾ ਠਾਕੁਰਾਂ ਦੇ ਮੱਥੇ ਉੱਤੇ ਟਿੱਕੇ ਚੜਾਵੋ ਚੜਾਉਂਦੇ ਹੋ, ਪਰੰਤੂ ਅੰਤਰੀਵ ਸੁੱਚ ਪਵਿੱਤਰਤਾ ਧਾਰੇ ਤੋਂ ਵਿਣ ਹੁੰਦਾ ਬਗੈਰ ਬਾਹਰਲੀ ਸੋਚ ਪਵਿੱਤਰਤਾ ਪ੍ਰਵਾਨਿਤ ਨਹੀਂ ਹੁੰਦੀ। ਕਲ ਪਰਵਾਣ ਕਤੇਬ ਕੁਰਾਨ ਪੋਥੀ ਪੰਡਤ ਰਹੇ ਪੁਰਾਣ। ਕਲ ਕਲਯੁਗ ਦੇ ਵਿੱਚ ਮੁਸਲਮਾਨਾਂ ਦੀ ਹਕੂਮਤ ਹੋਣ ਕਰਕੇ ਕਤੇਬ ਤੇ ਕੁਰਾਨ ਪ੍ਰਵਾਨ ਪ੍ਰਵਾਨਿਤ ਹੋ ਰਹੇ ਆ। ਧਾਰਮਿਕ ਪੋਥੀ ਪੁਸਤਕ ਗੀਤਾ ਆਦਿ ਤੇ ਪੁਰਾਣਾਂ ਦਾ ਸਿਧਾਂਤ ਜਾਣਨ ਵਾਲੇ ਪੰਡਿਤ ਵਿਦਵਾਨ ਲੋਕ ਵੀ ਰਹਿ ਚੁੱਕੇ ਹਨ ਵਾ ਪੰਡਿਤ ਲੋਕ ਧਾਰਮਿਕ ਪੁਸਤਕਾਂ ਪੁਰਾਣਾਂ ਦੀ ਕਥਾ ਕਰਨ ਵੱਲੋਂ ਰਹਿ ਚੁੱਕੇ ਹਨ। ਨਾਨਕ ਨਾਉ ਭਇਆ ਰਹਿਮਾਨ ਕਰ ਕਰਤਾ ਤੂੰ ਏਕੋ ਜਾਣ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦਾ ਨਾਮ ਰਹਿਮਾਨ ਹੋ ਗਿਆ ਹੈ। ਭਾਵ ਕਹਿਣ ਤੋਂ ਵਾ ਪਹਿਲਾਂ ਹਿੰਦੂ ਲੋਕ ਪਰਮੇਸ਼ਰ ਦਾ ਨਾਮ ਰਾਮ ਰਾਮ ਜਾਂ ਹਰੇ ਹਰੇ ਲੈਣਾ ਕਰਦੇ ਸੀ, ਉੱਥੇ ਹੁਣ ਰਹਿਮਾਨ ਰਹਿਮ ਦਿਲ ਨਾਮ ਹੋ ਗਿਆ। ਭਾਵ ਹਿੰਦੂ ਲੋਕ ਵੇਦਾਂ ਸ਼ਾਸਤਰਾਂ ਦਾ ਸਿਧਾਂਤ ਛੱਡ ਕੇ ਮੁਸਲਮਾਨਾਂ ਦੇ ਮਤ ਅਨੁਸਾਰ ਨਾਮ ਜਪਣ ਲੱਗ ਪਏ। ਹੇ ਭਾਈ, ਜੋ ਕਰਤਾ ਰਚਨਹਾਰ ਪਰਮੇਸ਼ਰ ਹਿੰਦੂ ਮੁਸਲਮਾਨ ਦੋਹਾਂ ਨੂੰ ਪੈਦਾ ਕਰਨ ਵਾਲਾ ਹੈ, ਤੂੰ ਉਸ ਏਕੋ ਅਦਵੈਤ ਸਰੂਪ ਪਰਮੇਸ਼ਰ ਨੂੰ ਜਾਣਨਾ ਕਰ। ਵਾਹੇ ਪਰਮੇਸ਼ਰ, ਤੂੰ ਹੀ ਹਿੰਦੂਆਂ ਤੇ ਤੂੰ ਹੀ ਮੁਸਲਮਾਨਾਂ ਨੂੰ ਪੈਦਾ ਕਰਨ ਵਾਲਾ, ਇਸ ਕਰਕੇ ਅਸੀਂ ਸਾਰਿਆਂ ਵਿੱਚ ਇੱਕੋ ਤੈਨੂੰ ਹੀ ਜਾਣਨਾ ਕੀਤਾ ਹੈ। ਨਾਨਕ ਨਾਮ ਮਿਲੈ ਵਡਿਆਈ, ਏਦੂ ਉੱਪਰ ਕਰਮ ਨਾਹੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ, ਹੇ ਭਾਈ, ਪਰਮੇਸ਼ਰ ਦਾ ਨਾਮ ਜਪਣ ਕਰਕੇ ਹੀ ਸਾਰੇ ਯੁੱਗਾਂ ਕਲਯੁਗ ਵਿੱਚ ਵਡਿਆਈ ਸੋਭਾ ਮਿਲਦੀ ਪ੍ਰਾਪਤ ਹੁੰਦੀ। ਏਦੂ ਹੁੰਦਾ ਇਸ ਤੋਂ ਉੱਤੇ ਹੋਰ ਕੋਈ ਵੀ ਕਰਮ ਨਹੀਂ ਹੈ। ਜੇ ਘਰ ਹੋਦੈ ਮੰਗਣ ਜਾਈਐ, ਫਿਰ ਓਲਾਮਾ ਮਿਲੈ ਤਹੀ।
ਜੇਕਰ ਕੋਈ ਪੁਰਖ ਆਪਣੇ ਘਰ ਗ੍ਰਹਿ ਵਿੱਚ ਪਦਾਰਥ ਹੁੰਦਿਆਂ ਵੀ, ਕਈ ਵਾਰੀ ਸਿਆਣੇ ਕਹਿੰਦੇ ਹੁੰਦਿਆਂ ਸੁੰਦਿਆਂ ਮੰਗਦਾ ਫਿਰਦਾ। ਪਾਤਸ਼ਾਹ ਕਹਿੰਦੇ ਜਦੋਂ ਕਿਸੇ ਦੇ ਘਰ ਸਾਰਾ ਕੁਝ ਹੋਵੇ, ਦੂਸਰੇ ਪਾਸੋਂ ਲੈਣ ਵਾਸਤੇ ਜਾਣਾ ਕਰੇ, ਫਿਰ ਉਸ ਮੰਗਣ ਵਾਲੇ ਪੁਰਖ ਨੂੰ ਬਹੁਤ ਭਾਰੀ ਉਲਾਮਾ ਲਾਂਭਾ ਮਿਲਦਾ। ਭਾਵ ਲੋਕ ਕਹਿੰਦੇ ਤੂੰ ਬੜਾ ਬੇਸ਼ਰਮ ਹੈ, ਤੇਰੇ ਆਪਣੇ ਘਰ ਵਿੱਚ ਇਹ ਪਦਾਰਥ ਮੌਜੂਦ ਹੈ, ਫਿਰ ਤੂੰ ਮੰਗਣ ਕਿਸ ਵਾਸਤੇ ਆਇਆ ਹੈ? ਅਥਵਾ ਇਸੇ ਤਰ੍ਹਾਂ ਜੇਕਰ ਕੋਈ ਪੁਰਖ ਸਤ ਸੰਗਤ ਰੂਪੀ ਘਰ ਵਿੱਚ ਨਾਮ ਰੂਪ ਪਦਾਰਥ ਹੁੰਦਿਆਂ ਹੋਇਆਂ ਵੀ ਕਿਸੇ ਹੋਰ ਦੇਵੀ ਦੇਵਤਿਆਂ ਦੇ ਕੋਲੋਂ ਮੰਗਣ ਵਾਸਤੇ ਜਾਣਾ ਕਰੇ, ਤਾਂ ਫਿਰ ਉਸ ਨੂੰ ਲਾਹਨਤਾਂ ਰੂਪੀ ਉਲਾਂਭਾ ਮਿਲਦਾ। ਭਾਵ ਇਸ ਕਲਯੁਗ ਦੇ ਸਮੇਂ ਵਿੱਚ ਨਾਮ ਦੀ ਪੁਖਤਾ ਹੈ, ਇਸ ਨੂੰ ਤਿਆਗ ਕੇ ਜੋ ਯੱਗ ਆਦਿ ਕਰਮ ਕਰਦਾ ਉਸ ਨੂੰ ਧਰਮ ਰਾਜਾ ਤਾੜਨਾ ਦੇ ਕੇ ਉਲਾਂਭਾ ਦਿੰਦਾ ਕਿ ਤੂੰ ਨਾਮ ਜਪਣਾ ਛੱਡ ਕੇ ਹੋਰਨਾਂ ਕਰਮਾਂ ਕਾਂਡਾਂ ਵਿੱਚ ਲੱਗ ਕੇ ਜਾਂ ਹੋਰਨਾਂ ਦੇਵੀ ਦੇਵਤਿਆਂ ਦੀ ਉਪਾਸਨਾ ਵਿੱਚ ਲੱਗ ਕੇ ਆਪਣੇ ਮਨੁੱਖਾ ਜਨਮ ਨੂੰ ਬੇਅਰਥ ਕਿਸ ਲਈ ਗੁਆ ਆਇਆ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।